ਆਪ ਜੀ ਦਾ ਇਤਿਹਾਸ ਨੂੰ ਸੁਣਨ ਵਾਲੇ ਬੈਠੇ ਆ, ਤਾਂ ਇਹਨਾਂ ਨੂੰ ਇਸ ਬਾਰੇ ਨੌਲੇਜ ਆ ਖਾਲਸਾ ਜੀ। ਉਸ ਅਬਦੁਲ ਤੁਰਾਨੀ ਨੇ ਲਿਖਿਆ ਸੀ, ਕਹਿੰਦਾ ਮੈਂ ਆਖਰੀ ਰਿਪੋਰਟ ਲਿਖਣ ਲੱਗਾ। ਉਹਦਾ ਨਾਮ ਬਦਲ ਕੇ ਗੁਰੂ ਕੇ ਖਾਲਸੇ ਨੇ ਹੋਰ ਰੱਖਿਆ ਸੀ। ਗੁਰੂ ਕਿਰਪਾ ਕਰੇ ਖਾਲਸਾ ਜੀ। ਉਹਨੇ ਰਿਪੋਰਟ ਵਿੱਚ ਲਿਖਿਆ, ਕਹਿਣ ਲੱਗਾ, ਓ ਔਰੰਗਜ਼ੇਬ, ਓ ਤੂੰ ਜਿਸ ਗੁਰੂ ਦੇ ਨਾਲ ਮੁਕਾਬਲੇ ਕਰਨ ਦੀਆਂ ਗੱਲਾਂ ਕਰਦਾ ਨਾ, ਚੇਤਾ ਰੱਖ, ਇਹਦੇ ਨਾਲ ਮੁਕਾਬਲਾ ਕਰਨਾ ਤੇਰੀ ਤੇ ਕੀ, ਦੁਨੀਆ ਦੇ ਉੱਤੇ ਕਿਸੇ ਵੀ ਵੱਡੇ ਤੋਂ ਵੱਡੇ ਬਾਦਸ਼ਾਹ ਦੀ ਹੈਸੀਅਤ ਨਹੀਂ ਹੈ। ਉਹਨੇ ਆਖਿਆ, ਕਿਉਂ? ਆਖਿਆ, ਕਹਿਣ ਲੱਗਾ, ਕਿਉਂਕਿ ਇਹ ਤੇ ਮਰਦ ਇਦਾਂ ਦਾ ਏ, ਇਹ ਜੇ ਕਿਸੇ ਦਾ ਸਿਰ ਵੀ ਲਾਹ ਦੇਵੇ ਤੇ ਫਿਰ ਉਹਨੂੰ ਜਿਉਂਦਿਆਂ ਕਰਨ ਦੀ ਤਾਕਤ ਰੱਖਦਾ ਏ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਨੇ ਪੰਜਾਂ ਦੇ ਸਿਰ ਲਾਹ ਕੇ ਤੇ ਮੁੜ ਉਹਨਾਂ ਨੂੰ ਸੁਰਜੀਤ ਕਰ ਦਿੱਤਾ। ਖਾਲਸਾ ਜੀ, ਆਓ ਤੱਕੀਏ, ਉਸ ਗੁਰੂ ਕੇ ਖਾਲਸੇ ਦੇ ਵਿੱਚ ਸਮਾਂ ਆਉਣ ਦੇ ਉੱਤੇ ਜਿਵੇਂ ਜਿਵੇਂ ਮਰਿਆਦਾ ਖਤਮ ਹੁੰਦੀ ਗਈ, ਜਿਵੇਂ ਜਿਵੇਂ ਮਰਿਆਦਾ ਨੂੰ ਢਾਹ ਲੱਗਦਾ ਗਿਆ, ਜਿਵੇਂ ਜਿਵੇਂ ਖਰੜੇ ਤਿਆਰ ਹੋਏ, ਉਹਨਾਂ ਖਰੜਿਆਂ ਨੂੰ ਪ੍ਰਮਾਣਤਾ ਤੇ ਨਾ ਮਿਲੀ ਗੁਰੂ ਕੇ ਪੰਥ ਦੇ ਵਿੱਚੋਂ, ਪਰ ਉਹ ਸਾਡੇ ਉੱਤੇ ਥੋਪ ਦਿੱਤੇ ਗਏ, ਉਹ ਸਾਨੂੰ ਮੰਨਣੇ ਪਏ। ਉਹ ਕਿਵੇਂ ਹੋਏ, ਕਿਸ ਤਰ੍ਹਾਂ ਹੋਏ, ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਤੇ ਪੜ੍ਹਨ ਦਾ ਯਤਨ ਕਰਿਆ ਕਰੋ, ਤੁਹਾਨੂੰ ਵੀ ਪਤਾ ਲੱਗ ਜਾਵੇਗਾ। ਕੱਲਾ ਪ੍ਰਚਾਰਕਾਂ ਤੇ ਨਾ ਡੋਰੀ ਸੁੱਟਿਆ ਕਰੋ ਵੀ ਇਹਨਾਂ ਦੇ ਗਲ 'ਚ ਹੀ ਆ ਕੇ ਕੋਈ ਫੰਦਾ ਪਾ ਦਿੰਦਾ। ਪੜ੍ਹਿਓ ਇੱਕ ਵਾਰ ਵੀ ਉਹ ਖਰੜਾ ਕਿਹੜਾ ਤਿਆਰ ਹੋਇਆ ਸੀ, ਕੌਮ ਨੇ ਉਹਨੂੰ ਪ੍ਰਮਾਣਿਕਤਾ ਨਹੀਂ ਸੀ ਦਿੱਤੀ, ਫਿਰ ਵੀ ਥੋਪ ਦਿੱਤਾ ਗਿਆ। ਜਦੋਂ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਵੇਗਾ।